ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਨਜਾਇਜ਼ ਉਸਾਰੀਆਂ ਨੂੰ ਲੈ ਕੇ ਜਿੱਥੇ ਵਿਭਾਗ ਦੇ ਵੱਲੋਂ ਹੁਣ ਸਖਤੀ ਵਧਾ ਦਿੱਤੀ ਗਈ ਹੈ, ਤੇ ਇਸੇ ਦੇ ਚੱਲਦਿਆਂ ਜਿੱਥੇ ਬਠਿੰਡਾ ਦੇ ਵਿੱਚ ਪੁੱਡਾ ਦੇ ਵੱਲੋਂ ਮਾਡਲ ਟਾਊਨ ਫੇਜ਼ 3 ਦੇ ਵਿੱਚ ਨਜਾਇਜ਼ ਉਸਾਰੀਆਂ ਨੂੰ ਲੈ ਕੇ ਕਾਰਵਾਈ ਕੀਤੀ ਗਈ, ਜਿੱਥੇ ਨਜਾਇਜ਼ ਕਬਜ਼ੇ ਹਟਾਏ ਜਾ ਰਹੇ ਨੇ, ਤਾਂ ਉਸੇ ਨੂੰ ਲੈ ਕੇ ਲੋਕਾਂ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ ਤੇ ਵਿਭਾਗ ਨੂੰ ਲੋਕਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦਰਅਸਲ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਨਾਲ ਸ਼ਰੇਆਮ ਧੱਕਾ ਕੀਤਾ ਜਾ ਰਿਹਾ ਹੈ। ਪੁੱਡਾ ਦੇ ਵੱਲੋਂ ਇੱਥੇ ਮਾਡਲ ਟਾਊਨ ਫੇਜ਼ 3 ਦੇ ਵਿੱਚ ਨਜਾਇਜ਼ ਜਿਹੜੀਆਂ ਉਸਾਰੀਆਂ ਨੇ, ਉਸ ਤੇ ਕਾਰਵਾਈ ਕੀਤੀ ਜਾ ਰਹੀ ਹੈ। ਦਰਅਸਲ ਜਿਹੜੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ, ਉਹ ਹਟਵਾਏ ਜਾ ਰਹੇ ਨੇ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਰੋਸ ਨਜ਼ਰ ਆਇਆ। ਹਾਲਾਂਕਿ ਇੱਥੇ ਵਿਭਾਗ ਨੂੰ ਲੋਕਾਂ ਦੇ ਗੁੱਸੇ ਦਾ ਵੀ ਸਾਹਮਣਾ ਕਰਨਾ ਪਿਆ।
ਮੇਰਾ ਨਾਮ ਗੁਰਕੀਰਤ ਸਿੰਘ ਹੈ ਜੀ। ਹਾਂਜੀ, ਤੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਵੀ ਇਹਦੇ ਹਾਈ ਕੋਰਟ ਦੇ, ਸੁਪਰੀਮ ਕੋਰਟ ਦਾ ਹੀ ਫੈਸਲਾ ਆਇਆ ਹੋਇਆ, ਪਹਿਲਾਂ 2008 ਚ ਆਇਆ ਹੋਇਆ ਜੀ।
ਅੱਛਾ।
ਹਾਂਜੀ, ਕਿਹੜੀ ਕੁਛ ਕੁ ਜਗ੍ਹਾ ਇਹਨਾਂ ਨੇ ਪੁੱਡਾ ਨੇ ਪੈਸੇ ਲੈ ਕੇ ਤੇ ਕਿਵੇਂ ਵੀ ਕਰਕੇ ਆ ਕੁਛ ਕੁ ਜਗ੍ਹਾ ਵੇਚ ਚੁੱਕੇ ਆ ਜੀ ਇਹ।
ਠੀਕ ਹੈ।
ਠੀਕ ਹੈ, ਨਜਾਇਜ਼ ਕਬਜ਼ਾ ਦੇਤਾ, ਆਪਦੇ ਕੋਲੋਂ ਨਕਸ਼ਾ ਦੇਤਾ ਜੀ।
ਠੀਕ ਹੈ।
ਸਾਡੇ ਕੋਲੇ ਪ੍ਰੋਪਰ ਮਾਲਕੀ ਹੈ, 6 ਕਿੱਲੇ ਇੱਕ ਕਨਾਲ ਜਗ੍ਹਾ ਬਾਕੀ ਸੀਗੀ, ਇਹ ਬਣਦੀ ਸੀਗੀ ਜਮਾਬੰਦੀ ਮੁਤਾਬਕ, ਤੇ ਸਿਰਫ 2-3 ਕਨਾਲ ਹੀ ਜਗ੍ਹਾ ਬਚੀ ਹੈ। ਪ੍ਰੋਪਰ ਤਰੀਕੇ ਨਾਲ ਸਾਡਾ ਡੈਰੀ ਵਾਲਾ ਬੈਠਾ ਹੋਇਆ ਬੈਕ ਸਾਈਡ ਤੇ ਜੀ, ਕਾਫੀ ਸਾਲਾਂ ਦਾ, 20 ਸਾਲਾਂ ਦਾ ਦੁਰਗਾ ਡੈਰੀ ਵਾਲਾ ਜੀ, ਕਾਫੀ ਟਾਈਮ ਦਾ ਬੈਠਾ ਹੋਇਆ। ਹੁਣ ਇਹ ਕਾਫੀ ਅਧਿਕਾਰੀਆਂ ਨੇ ਪੈਸੇ ਵੀ ਲਏ ਆ ਜੀ, 4.5 ਲੱਖ ਰੁਪਈਆ ਲਿਆ ਜੀ। ਉਹਦੇ ਵੀ ਤੁਹਾਨੂੰ ਮੈਂ ਕੋਈ ਪ੍ਰੂਫ ਦੇ ਸਕਦਾ ਜੀ ਵੀ ਜੋ ਇਹਨਾਂ ਨੇ ਪੁੱਡਾ ਨੇ।
ਅੱਜ ਦੀ ਕਾਰਵਾਈ ਨੂੰ ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਇਹ
ਨਹੀਂ, ਕੋਈ ਨੋਟਿਸ ਨਹੀਂ ਦਿੱਤਾ ਜੀ, ਕੁਛ ਨਹੀਂ ਦਿੱਤਾ ਜੀ ਇਹਨਾਂ ਨੇ।
ਠੀਕ ਹੈ।
ਕੋਈ ਕੁਛ ਨਹੀਂ ਪਹੁੰਚਿਆ ਸਾਡੇ ਤੱਕ।
ਜਿਸ ਤਰ੍ਹਾਂ ਅਧਿਕਾਰੀ ਕਹਿ ਰਹੇ ਵੀ ਸਟੇਟਸ ਕੋ ਹੋ ਜਿਸ ਤਰ੍ਹਾਂ ਹੈਗੀ ਜਗ੍ਹਾ ਉਸ ਤੇ ਰਹਿਣੀ ਚਾਹੀਦੀ ਹੈ।
ਹਾਂਜੀ।
ਤੁਹਾਨੂੰ ਤੁਸੀਂ ਦੀਵਾਰ ਬਾਅਦ ਚ ਬਣਾਈ ਸੀ?
ਨਹੀਂ, ਦੀਵਾਰਾਂ ਸੀਗੀਆਂ ਜੀ ਸਰ, ਉਹ ਪਿੱਛੇ ਵੀ ਹੈ, ਡੈਰੀ ਵਾਲਾ ਬੈਠਾ ਹੋਇਆ ਵੀ ਨਜਾਇਜ਼ ਕਬਜ਼ੇ ਕੀਤੇ ਹੋਏ ਆ, ਕੋਈ ਲਾਈਨ ਡਿਵਾਈਨ ਇਨਕਲੇਵ ਦਾ ਆ ਗਿਆ ਜੀ ਇਹ ਪੁੱਡਾ ਦਾ, ਇਹਦੇ ਵਿੱਚ ਕੁਛ ਨਹੀਂ ਹੈ।
ਇੱਕ ਉਹ ਕਹਿ ਰਹੇ ਆ ਵੀ ਕਾਗਜ਼ ਜਿਹੜੇ ਲੇਟੈਸਟ ਨਹੀਂ ਦਿਖਾ ਸਕਦੇ, ਪੁਰਾਣੇ।
ਲੇਟੈਸਟ ਜਮਾਬੰਦੀ ਪੁਰਾਣੀ ਆਊਗੀ ਸਰ, ਕਦੋਂ ਆਪਣਾ ਕੇਸ ਚੱਲਦਾ, ਨਿਊ ਜਮਾਬੰਦੀ ਆਉਂਦੀ ਨਹੀਂਗੀ। ਕਿੰਨਾ ਟਾਈਮ ਕੇਸ ਚੱਲਦਾ ਜੀ, ਭਾਵੇਂ ਉਹ ਐਨਓਸੀ ਦਾ ਚੱਲਦਾ, ਭਾਵੇਂ ਉਹ ਆਪਣਾ ਮੰਨ ਕੇ ਚੱਲੋ ਕੋਈ ਵੀ ਕੇਸ ਚੱਲਦਾ, ਉਹ ਨਾ ਹੀ ਪਟਵਾਰੀ ਇੰਤਕਾਲ ਕਰੇ ਜੀ ਤੇ ਨਾ ਹੀ ਉਹ ਆਪਣਾ ਜਮਾਬੰਦੀ ਨਵੀਂ ਆਵੇ ਜੀ।
Thank you.
ਕਿੰਨਾ ਟਾਈਮ ਕੇਸ ਚੱਲੂਗਾ ਜੀ।
ਜਗਦੀਪ ਸਿੰਘ ਜੀ।
ਹਾਂਜੀ, ਕੀ ਗੱਲ ਹੋਈ ਹੈ?
ਸਾਡਾ ਖਸਰਾ ਨੰਬਰ 3435 ਹੈ ਸਰ ਇਹ, ਜਦ ਕਿ ਇਹ ਗਲਤ ਖਸਰਾ ਨੰਬਰ ਲੈ ਕੇ ਆਏ ਹੋਏ ਨੇਗੇ। ਸਾਡਾ ਕੋਰਟ 'ਚ, ਹਾਈ ਕੋਰਟ 'ਚ ਕੇਸ ਚੱਲ ਰਿਹਾ 9442 2021, ਉਹਦੇ ਵਿੱਚ ਕੇਸ ਸਟੇਟਸ ਕੋ ਹੋਇਆ। ਸਾਡੀ ਇਹ ਪੁੱਡਾ ਜ਼ਮੀਨ ਪਲਾਟ ਪਲਾਟ ਕਰਕੇ ਵੇਚੀ ਜਾਂਦੀ ਹੈ ਜਾਂ ਇਹ ਸਾਡੇ ਕਬਜ਼ੇ ਕਰਾਈ ਜਾਂਦੀ ਹੈ। ਆ ਸ਼ਰਮੇ ਨੂੰ ਕਬਜ਼ਾ ਕਰਾਤਾ ਜੀ 2100 ਗਜ ਜਗ੍ਹਾ 'ਚ, ਉਹ ਦਿਖਾ ਰਿਹਾ 2536, ਅੱਜ ਇਹ ਦਿਖਾ ਰਿਹਾ 2524 ਖਸਰਾ ਨੰਬਰ ਜੀ। ਸਾਡੇ ਨਾਲ ਬੇਇਨਸਾਫੀ ਹੋ ਰਹੀ ਹੈ, ਹਾਈ ਕੋਰਟ 'ਚ ਸਾਡਾ ਕੇਸ ਚੱਲੀ ਜਾਂਦਾ ਹੈ ਸਰ।
ਠੀਕ ਹੈ ਜੀ, ਕੀ ਮੰਗ ਕਰਦੇ ਹੋ?
ਸਰ, ਮੰਗ ਕਰਦੇ ਹਾਂ, ਅਸੀਂ ਤਾਂ ਇਨਸਾਫ ਚਾਹੁੰਦੇ ਹਾਂ ਹਾਈ ਕੋਰਟ ਤੋਂ ਵੀ ਤੇ ਇਹਨਾਂ ਤੋਂ ਵੀ, ਪਰ ਇਹਨਾਂ ਨੇ ਰਿਕਾਰਡ ਜਿਹੜਾ ਘਪਲਾ ਕਰ ਰੱਖਿਆ ਸਰ, ਪੈਸੇ ਲੈ ਕੇ ਇਹ ਵੇਚੀ ਜਾਂਦੇ ਆ।
ਅੱਜ ਦੀ ਕਾਰਵਾਈ ਨੂੰ ਕਿਵੇਂ ਦੇਖਦੇ ਹੋ?
ਅੱਜ ਦੀ ਕਾਰਵਾਈ ਨੂੰ ਸਰ, ਸਾਡਾ ਤਾਂ ਜਦੋਂ ਸਾਡਾ ਕੇਸ ਸਟੇਟਸ ਕੋ ਹੋਇਆ ਹੋਇਆ, ਸਾਡੀ ਜ਼ਮੀਨ ਵਿਕੀ ਜਾਂਦੀ ਹੈ। ਆ 6 ਕਿੱਲਿਆਂ ਚੋਂ ਸਾਡੇ ਕੋਲੇ ਆ ਰਹਿ ਗਈ ਸੀ ਸਰ 2000 ਗਜ ਜਗ੍ਹਾ, ਤੇ 2000 ਇਹ ਵੀ ਧਾਰ ਕੇ ਤੇ ਸਾਨੂੰ ਇਹ ਮਜਬੂਰ ਕਰੀ ਜਾਂਦੇ ਆ ਸਰ।
ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਕੰਸਟਰਕਸ਼ਨ ਢਾਈ ਜਾ ਰਹੀ?
ਇਹ ਕੰਸਟਰਕਸ਼ਨ ਇਸ ਤਰ੍ਹਾਂ ਸੀਗਾ ਵੀ ਸਾਡੇ ਤਾਂ ਮੇਰੀ ਤਾਂ ਡਿਊਟੀ ਲੱਗੀ ਐ ਜੇ ਡਿਊਟੀ ਮੈਜਿਸਟ੍ਰੇਟ ਪੁੱਡਾ ਵੱਲੋਂ ਇਹ ਢਾਉਣ ਦੇ ਆਰਡਰ ਇਹਨਾਂ ਦੇ ਹੋਏ ਵੇ ਆ ਵੀ ਇੱਥੇ ਕੋਈ ਨਜਾਇਜ਼ ਕਬਜ਼ਾ ਹੋਇਆ ਵਾ, ਠੀਕ ਹੈ ਨਾ। ਹੁਣ ਇੱਥੇ ਆ ਕੇ ਪਤਾ ਲੱਗਾ, ਇਹ ਕਹਿੰਦੇ ਵੀ ਸਾਡੇ ਕੋਲੇ ਡਾਕੂਮੈਂਟ ਹੈਗੇ ਆ, ਸਾਡੇ ਨਾਂ ਤੇ ਸਾਡੀ ਪ੍ਰਾਪਰਟੀ ਆ, ਪਰ ਇਹਨਾਂ ਨੇ ਕੋਈ ਡਾਕੂਮੈਂਟ ਦਿਖਾਇਆ ਨਹੀਂਗਾ। ਜਿਹੜੀ ਇਹ ਜਮ੍ਹਾਂਬੰਦੀ ਦਿਖਾ ਰਿਹਾ ਉਹ ਕੋਈ ਪੁਰਾਣੀ ਆ, ਬਹੁਤ ਪੁਰਾਣੀ। ਪੁੱਡਾ ਵਾਲਿਆਂ ਕੋਲੇ ਸਾਰੇ ਡਾਕੂਮੈਂਟ ਹੈਗੇ ਆ, ਪ੍ਰਾਪਰਟੀ ਇਹ ਪੁੱਡਾ ਨੇ ਐਕਵਾਇਰ ਕੀਤੀ ਆ ਔਰ ਇਹਦੇ ਤੇ ਪਹਿਲਾਂ ਵੀ ਕਹਿੰਦੇ ਨਜਾਇਜ਼ ਕਬਜ਼ਾ ਹੋਇਆ ਸੀ, ਢਵਾਇਆ ਗਿਆ, ਹੁਣ ਇਹ ਦੁਬਾਰਾ ਢਵਾਇਆ ਗਿਆ। ਵਾਰ-ਵਾਰ ਇੱਥੇ ਨਜਾਇਜ਼ ਕਬਜ਼ਾ ਹੋ ਰਿਹਾ, ਸਟੇਟਸ ਕੋ ਹੈਗਾ। ਬਾਕੀ ਜੇ ਇਹਨਾਂ ਦਾ ਕੋਈ ਕਾਗਜ਼ ਪੱਤਰ ਹੈਗੇ ਆ ਤਾਂ ਮੈਂ ਤਾਂ ਇਹਨਾਂ ਨੂੰ ਕਿਹਾ ਵੀ ਤੁਸੀਂ ਪੁੱਡਾ ਦੇ ਦਫ਼ਤਰ ਜਾ ਕੇ ਦਿਖਾ ਦਿਓ। ਇੱਥੇ ਐਵੇਂ ਲੜਨ ਦਾ ਜਾਂ ਇਹਨਾਂ ਮੁਲਾਜ਼ਮਾਂ ਨਾਲ ਲੜਨ ਦਾ ਤਾਂ ਕੋਈ ਫਾਇਦਾ ਨਹੀਂ ਨਾ। ਤੇ ਇਸ ਕਰਕੇ ਮਤਲਬ ਕਿ ਇਹਨਾਂ ਕੋਲੇ ਕੋਈ ਕਾਗਜ਼ ਹੈ ਨਹੀਂ, ਪੁਰਾਣੇ ਕਾਗਜ਼ ਦਿਖਾਈ ਜਾਂਦੇ ਆ, ਉਹੀ ਪੁਰਾਣੇ ਜਿਹੜੀ ਪੁਰਾਣੀ ਕੋਈ 98, 58, 59 ਦੀ ਜਾਂ ਕੋਈ ਪੁਰਾਣੀ ਜਮ੍ਹਾਂਬੰਦੀ ਆ ਜਿਹਦੇ ਸਾਰਾ ਵਿਕਿਆ ਹੋਇਆ ਰਕਬਾ, ਉਹ ਮੈਂ ਚੈੱਕ ਕਰ ਲਈ।
ਅੱਛਾ। ਕੋਈ ਕੋਰਟ ਦੀ ਗੱਲ ਵੀ ਕਰ ਰਹੇ ਨੇ ਵੀ ਇਹਨਾਂ ਵੱਲੋਂ ਕੋਈ ਕੋਰਟ ਦੇ ਵਿੱਚ ਮਾਮਲਾ।
ਕੋਰਟ ਦੇ ਵਿੱਚ ਸਟੇਟਸ ਕੋ ਹੋਇਆ ਵਿਆ, ਸਟੇਟਸ ਕੋ ਹੋਇਆ ਵਿਆ ਇਹਨਾਂ ਦਾ।
ਅੱਛਾ ਜੀ। ਠੀਕ ਹੈ ਜੀ।
ਪਰ ਸਟੇਟਸ ਕੋ ਦਾ ਮਤਲਬ ਇਹੀ ਹੁੰਦਾ ਨਾ ਵੀ ਰਕਬਾ ਜਿਵੇਂ ਪਿਆ ਉਵੇਂ ਹੀ ਪਿਆ ਰਵੇ, ਵੀ ਜੇ ਤਾਂ ਦੀਵਾਰ ਹੈਗੀ ਤਾਂ ਰਵੇ, ਜੇ ਨਹੀਂ ਹੈਗੀ ਤਾਂ ਨਹੀਂ ਰਵੇ।
ਠੀਕ ਹੈ ਜੀ।
ਇਹ ਪਹਿਲਾਂ ਢਵਾਈ ਸੀ, ਫਿਰ ਇਹਨਾਂ ਨੇ ਤਾਜ਼ਾ ਦੀਵਾਰ ਕੱਢੀ, ਫਿਰ ਇਹ ਦੁਬਾਰਾ ਢਵਾਉਣ ਆਏ ਆ ਪੰਚਾਇਤ ਆਪਣੇ ਪੁੱਡਾ ਵਾਲੇ।
ਠੀਕ ਹੈ ਜੀ। ਠੀਕ ਹੈ ਜੀ, thank you.
ਆ ਹੈਗਾ। ਹਾਂਜੀ।